ਅਸੀਂ ਸਰੀਰ ਤੇ ਕੱਪੜੇ ਪਾਉਂਦੇ ਆ, ਉਹ ਕੱਪੜੇ ਆਖਰ ਪੁਰਾਣੇ ਹੋ ਜਾਂਦੇ ਨੇ, ਕੁਝ ਚਿਰ ਪਾਉਂਦੇ ਆ ਉਹ ਪੁਰਾਣੇ ਹੋ ਜਾਂਦੇ ਨੇ। ਜੇ ਤੁਸੀਂ ਲਗਾਤਾਰ ਪਾਈ ਜਾਓਗੇ ਆਖਰ ਉਹ ਛਿੱਜਣੇ ਸ਼ੁਰੂ ਹੋ ਜਾਣਗੇ, ਭੁਰਨੇ ਸ਼ੁਰੂ ਹੋ ਜਾਣਗੇ, ਆਖਰ ਉਹ ਪਾਟਣੇ ਸ਼ੁਰੂ ਹੋ ਜਾਣਗੇ। ਇਹ ਸਰੀਰ ਵੀ ਇੱਕ ਬਸਤਰ ਹੀ ਹੈ ਨਾ, ਇਹਨੇ ਤੇ ਆਖਰ ਪੁਰਾਣੇ ਹੋਣਾ ਹੀ ਹੈ, ਇਹਨੇ ਤੇ ਸਦਾ ਨਹੀਂ ਰਹਿਣਾ। ਇਸ ਕਰਕੇ ਸਾਹਿਬ ਜੀ ਕਹਿੰਦੇ ਕਿ ਦੁਨੀਆ ਦੀ ਹਰ ਚੀਜ਼ ਇਵੇਂ ਹੈ ਜਿਵੇਂ ਬਸਤਰ ਆਪੀ ਪਹਿਨਦੇ ਆ ਤੇ ਆਖਰ ਉਹ ਪੁਰਾਣੇ ਹੋ ਜਾਂਦੇ ਦੋ ਚਾਰ ਦਿਨਾਂ ਤੱਕ ਜਾਂ ਜਿੰਨੇ ਸਮੇਂ ਬਾਅਦ ਵੀ। ਭੀਤ ਉਪਰੇ ਕੇਤਕ ਧਾਈਏ ਅੰਤ ਔਰ ਕੋ ਆਹਾ। ਭੀਤ ਕਹਿੰਦੇ ਨੇ ਕੰਧ ਨੂੰ। ਕੰਧ ਦੇ ਉੱਪਰ ਤੁਸੀਂ ਭੱਜੋਗੇ, ਕਿੰਨੀ ਕੁ ਦੂਰ ਲਾ ਭੱਜੋਗੇ, ਆਖਰ ਤੇ ਕੰਧ ਮੁੱਕ ਹੀ ਜਾਣੀ ਹੈ ਨਾ। ਭਾਵ ਕਿ ਹਰ ਚੀਜ਼ ਦੀ ਕੋਈ ਸੀਮਾ ਹੈ, ਲੇਖਾ ਹੈ। ਸਾਡੀ ਜ਼ਿੰਦਗੀ ਦੀ ਕੋਈ ਸੀਮਾ ਹੈ। ਸਾਡੇ ਸਵਾਸ ਗਿਣਤੀ ਦੇ ਨੇ ਵਾਹਿਗੁਰੂ ਜੀ ਨੇ ਦਿੱਤੇ ਹੋਏ। ਅਸੀਂ ਜਦੋਂ ਆਏ ਸਨ, ਆਉਣ ਤੋਂ ਪਹਿਲਾਂ ਸਾਡੀ ਅਗਲੀ ਡੇਟ ਜਿਹੜੀ ਸੀ ਉਹ ਨਿਯਤ ਹੋ ਗਈ ਹੈ। ਸੰਬਤ ਸਾਹਾ ਲਿਖਿਆ, ਉਹ ਵਾਹਿਗੁਰੂ ਜੀ ਨੇ ਸਾਡਾ ਉਹ ਸਾਹਾ ਲਿਖ ਦਿੱਤਾ ਹੈ। ਜਦੋਂ ਅਸੀਂ ਆਏ ਸਾਂ ਮਰਨਾ ਨਾਲ ਹੀ ਲਿਖ ਦਿੱਤਾ ਗਿਆ ਸੀ, ਇਹ ਤੋਂ ਕੋਈ ਬਚ ਨਹੀਂ ਸਕਦਾ। ਜ਼ਿਆਦਾਤਰ ਧਾਰਮਿਕ ਲੋਕ ਨਾ ਮੌਤ ਤੋਂ ਬਚਣ ਦੀ ਗੱਲ ਕਰਦੇ, ਮੌਤ ਦੇ ਨਾਂ ਤੇ ਡਰਾ ਕੇ ਕਹਿੰਦੇ ਜੀ ਇਹ ਕੁਝ ਕਰੋ ਤੁਹਾਡੀ ਉਮਰ ਵੱਧ ਜਾਏਗੀ। ਜੇ ਸਿੱਧਾਂ ਜੋਗੀਆਂ ਦੇਖੋ ਵੀ ਕਿੰਨੀ ਉਮਰ ਵੱਧ ਜਾਏਗੀ। ਧਰਮ ਦੀਆਂ ਕਥਾ ਕਹਾਣੀਆਂ ਪੜ੍ਹੋ, ਕੋਈ ਕਹਿੰਦਾ ਜੀ ਦੇਵਤਿਆਂ ਦੈਂਤਾਂ ਨੇ ਕੋਈ ਸਮੁੰਦਰ ਡਕਿਆ, ਉਹ ਚੋਂ ਕੁਛ ਅੰਮ੍ਰਿਤ ਨਿਕਲਿਆ, ਉਹਨੂੰ ਪੀ ਕੇ ਤੇ ਅਮਰ ਹੋ ਜਾਈਦਾ। ਕੋਈ ਕਹਿੰਦਾ ਆਬੇ ਹਯਾਤ ਨੂੰ ਪੀ ਕੇ ਅਮਰ ਹੋ ਜਾਈਦਾ। ਲੇਕਿਨ ਗੁਰਬਾਣੀ ਨੇ ਇਹ ਗੱਲ ਨਹੀਂ ਕਿ ਗੁਰਬਾਣੀ ਕਹਿੰਦੀ ਅਮਰ ਹੋਣਾ ਕੀ ਹੈ, ਅਮਰ ਹੋਣ ਦਾ ਅਰਥ ਕੀ ਹੈ। ਉਹ ਹੈ ਕਿ ਅਸੀਂ ਆਤਮਿਕ ਜੀਵਨ ਨੂੰ ਮਾਣੀਏ। ਸਰੀਰ ਤਾਂ ਸਦਾ ਨਾਲ ਨਹੀਂ ਰਹਿਣਾ, ਇਹ ਤੇ ਵਾਹਿਗੁਰੂ ਜੀ ਦੇ ਹੁਕਮ 'ਚ ਅੱਜ ਮਿਲਿਆ ਆਖਰ ਬਿਨਸ ਜਾਏਗਾ। ਸਰੀਰ ਇੱਕ ਸਾਧਨ ਹੈ ਪ੍ਰਮਾਤਮਾ ਦੇ ਪਿਆਰ ਵਿੱਚ ਜੁੜਨ ਦੇ ਲਈ। ਸਰੀਰ ਕਦੀ ਕਿਸੇ ਦਾ ਨਾਲ ਨਹੀਂ ਨਿਭਦਾ। ਸਤਿਗੁਰੂ ਜੀ ਕਹਿੰਦੇ ਬੰਦਿਆ, ਜਿਵੇਂ ਬਸਤਰ ਆਖਰ ਪੁਰਾਣੇ ਹੋ ਜਾਂਦੇ ਨੇ, ਆਖਰ ਸਰੀਰ ਵੀ ਤੇ ਪੁਰਾਣਾ ਹੋਣਾ ਹੀ ਹੈ ਨਾ। ਦੇਖੋ ਕਦੀ ਬਚਪਨ ਸੀ ਕਿੰਨਾ ਸੋਹਣਾ ਫੁੱਲ ਵਰਗਾ ਸਰੀਰ ਸੀ, ਜਵਾਨੀ ਆਉਂਦੀ ਕਿੰਨਾ ਤਗੜਾ ਹੋ ਜਾਂਦਾ, ਬਲਵਾਨ ਹੋ ਜਾਂਦਾ, ਸੁੰਦਰ ਹੋ ਜਾਂਦਾ। ਆਖਰ ਉਹ ਜਵਾਨੀ ਨਹੀਂ ਰਹਿੰਦੀ, ਉਹ ਚਲੀ ਜਾਂਦੀ, ਬਿਰਧ ਅਵਸਥਾ ਆ ਜਾਂਦੀ ਹੈ, ਸਰੀਰ ਤੇ ਝੁਰੜੀਆਂ ਪੈ ਜਾਂਦੀਆਂ ਨੇ। ਆਖਰ ਉਹ ਅਵਸਥਾ ਹੁੰਦੀ ਹੈ ਜਿੱਥੇ ਜਾ ਕੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਇੰਨੀ ਨਿੱਕੀ ਜੰਘੀਆਂ ਥਲ ਡੂੰਗਰ ਪਵਿਓਮ, ਅੱਜ ਫਰੀਦੇ ਕੂਜੜਾ ਸਹਿ ਕੋਹਾਂ ਥੀਓਮ। ਜਿਹੜਾ ਬੰਦਾ ਵੱਡੀਆਂ ਵੱਡੀਆਂ ਮੰਜ਼ਲਾਂ ਮਾਰ ਲੈਂਦਾ, ਪਹਾੜਾਂ ਤੇ ਚੜ੍ਹ ਜਾਂਦਾ, ਬਿਖਮ ਕੰਮ ਕੰਮ ਕਰ ਲੈਂਦਾ, ਉਹ ਮੰਜੇ ਤੋਂ ਨਹੀਂ ਉੱਠ ਸਕਦਾ। ਨੇੜੇ ਪਿਆ ਸਵਾਹ ਦਾ ਕੁੱਜਾ ਵੀ ਉਹਨੂੰ ਸੌ ਕੋਹ ਦੀ ਦੂਰੀ ਤੇ ਨਜ਼ਰ ਆਉਂਦਾ ਹੈ। ਜਿਹੜਾ ਬੰਦਾ ਧਰਤੀ ਤੇ ਇੰਨੇ ਕੰਮ ਕਰਦਾ, ਆਖਰ ਉਹਦੀ ਅਵਸਥਾ ਬਣਦੀ ਕਿ ਨੈਣੋ ਨੀਰ ਬਹਿ ਤਨ ਖੀਨਾ ਭਏ ਕੇਸ ਦੁਧਵਾਨੀ, ਰੂਹ ਦਾ ਕੰਠ ਸ਼ਬਦ ਨਹੀਂ ਉਚਰੇ ਅਬ ਕਿਆ ਕਰੇ ਪੁਰਾਣੀ। ਅੱਖਾਂ ਤੋਂ ਪਾਣੀ ਵਗਣਾ ਸ਼ੁਰੂ ਹੋ ਜਾਂਦਾ, ਦਿਖਦਾ ਨਹੀਂ, ਕਮਜ਼ੋਰ ਹੋ ਜਾਂਦੀ ਨਜ਼ਰ, ਕੰਨਾਂ ਤੋਂ ਸੁਣਨਾ ਬੰਦ ਹੁੰਦਾ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਚੱਬਲ ਚੱਲਣ ਰਤਨ ਤੇ ਸੁਣੀਅਰ ਬਹਿ ਗਏ ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਦੰਦ ਖਤਮ ਹੋ ਜਾਂਦੇ ਨੇ, ਕੰਨਾਂ ਤੋਂ ਸੁਣਨਾ ਘਟ ਜਾਂਦਾ ਹੈ, ਅੱਖਾਂ ਤੋਂ ਦਿਖਣਾ ਬੰਦ ਹੋ ਜਾਂਦਾ ਹੈ, ਸਰੀਰ ਜਿਹੜਾ ਕਮਜ਼ੋਰ ਹੋ ਜਾਂਦਾ ਹੈ। ਹੈਰਾਨੀ ਦੀ ਗੱਲ ਹੈ ਕਿ ਇੱਥੇ ਬੰਦਾ ਪਹੁੰਚ ਜਾਏ ਤੇ ਲੇਕਿਨ ਮਾਇਆ ਫਿਰ ਵੀ ਇਹਨੂੰ ਚੰਬੜੀ ਰਹਿੰਦੀ ਹੈ, ਉਹਦਾ ਮੋਹ ਫਿਰ ਵੀ ਇਹਦਾ ਖਤਮ ਨਹੀਂ ਹੁੰਦਾ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ, ਬੰਦਿਆ ਆਖਰ ਤਾਂ ਜ਼ਿੰਦਗੀ ਮੁੱਕਣੀ ਹੈ ਨਾ, ਜਿਹੜੇ ਦਿਨ ਮਿਲੇ ਨੇ ਲੇਖੇ 'ਚ ਨੇ, ਸਾਡਾ ਖਾਣਾ ਲੇਖੇ 'ਚ ਹੈ, ਦੇਖਣਾ ਲੇਖੇ 'ਚ ਹੈ, ਸੁਣਨਾ ਲੇਖੇ 'ਚ ਹੈ, ਬੋਲਣਾ ਲੇਖੇ 'ਚ ਹੈ, ਚੱਲਣਾ ਲੇਖੇ 'ਚ ਹੈ, ਸਾਡੇ ਸਵਾਸ ਲੇਖੇ ਵਿੱਚ ਨੇ, ਹਰ ਚੀਜ਼ ਲੇਖੇ 'ਚ ਹੈ। ਤੇ ਜੋ ਕੁਝ ਵਾਹਿਗੁਰੂ ਜੀ ਨੇ ਦਿੱਤਾ ਹੈ ਇਹ ਤੇ ਆਖਰ ਘਟਣਾ ਹੀ ਹੈ, ਆਪਾਂ ਇਹਦਾ ਲਾਹਾ ਲੈ ਲਈਏ। ਕਹਿੰਦੇ ਕੰਧ ਦੇ ਉੱਪਰ ਕਿੰਨਾ ਕੁ ਭੱਜੋਗੇ, ਆਖਰ ਤੇ ਕੰਧ ਮੁੱਕ ਹੀ ਜਾਣੀ ਹੈ, ਆਖਰ ਤੇ ਜ਼ਿੰਦਗੀ ਮੁੱਕ ਹੀ ਜਾਣੀ ਹੈ ਨਾ। ਜੈਸੇ ਅੰਬ ਘੁੰਡ ਕਰ ਰਾਖਿਓ ਪਰਤ ਸਿੰਧ ਗਲ ਜਾਹ। ਅੰਬ ਕਹਿੰਦੇ ਨੇ ਪਾਣੀ ਨੂੰ, ਕੁੰਡ ਜਿਹਨੂੰ ਆਪਾਂ ਹੌਜ ਕਹਿ ਲਈਏ ਜਾਂ ਕੋਈ ਤਲਾਬ ਕਹਿ ਲਓ ਜਾਂ ਕੋਈ ਤੁਸੀਂ ਸਰੋਵਰ ਕਹਿ ਲਓ, ਜਿਹਦੇ ਵਿੱਚ ਪਾਣੀ ਅਸੀਂ ਇਕੱਠਾ ਕਰਦੇ ਹਾਂ। ਜਿਵੇਂ ਕਿਸੇ ਹੌਜ ਵਿੱਚ, ਤਲਾਬ ਵਿੱਚ ਪਾਣੀ ਅਸੀਂ ਇਕੱਠਾ ਕਰਕੇ ਰੱਖਿਆ ਤੇ ਉਹਦੇ ਸਿੰਧ ਦਾ ਅਰਥ ਇੱਥੇ ਲੂਣ ਹੈ, ਜਿਹਨੂੰ ਸਿੰਧ ਦਾ ਨਮਕ ਵੀ ਆਪਾਂ ਕਹਿੰਦੇ ਹਾਂ। ਉਹਦੇ ਵਿੱਚ ਤੁਸੀਂ ਲਿਆ ਕੇ ਲੂਣ ਪਾ ਦਿਓ, ਲੂਣ ਤੇ ਝੱਟ ਗਲ ਜਾਏਗਾ। ਸਰੀਰ ਤੇ ਐਵੇਂ ਗਲ ਜਾਣਾ, ਦੁਨੀਆ ਦੀ ਹਰ ਚੀਜ਼ ਜਿਹੜੀ ਆਖਰ ਖਤਮ ਹੋ ਜਾਣੀ, ਆਖਰ ਤੇ ਮੌਤ ਨੇ ਆ ਕੇ ਇਹਨੂੰ ਕਾਬੂ ਕਰਨਾ ਹੀ ਹੈ ਨਾ। ਲੇਕਿਨ ਗੁਰਬਾਣੀ ਨੇ ਸਾਨੂੰ ਇਹ ਸਾਰੀ ਅਸਲੀਅਤ ਦੱਸ ਕੇ ਸਾਡੇ ਹੌਸਲੇ ਨੂੰ ਢਾਇਆ ਨਹੀਂ ਹੈ, ਸਗੋਂ ਇਹ ਗੱਲਾਂ ਕਰਕੇ ਸਤਿਗੁਰੂ ਜੀ ਨੇ ਸਾਡੇ ਅੰਦਰ ਇੱਕ ਬਲ ਪੈਦਾ ਕੀਤਾ ਹੈ, ਸਾਡੇ ਅੰਦਰ ਇੱਕ ਚੇਤਨਾ ਪੈਦਾ ਕੀਤੀ ਹੈ, ਸਾਡੇ ਅੰਦਰ ਇੱਕ ਸਤਿਗੁਰੂ ਜੀ ਨੇ ਜਜ਼ਬਾ ਪੈਦਾ ਕਰਨ ਦਾ ਯਤਨ ਕੀਤਾ ਹੈ ਕਿ ਅਸੀਂ ਇਹਦੇ ਵਿੱਚ ਰਹਿੰਦੇ ਹਾਂ, ਜ਼ਿੰਦਗੀ ਦਾ ਲਾਹਾ ਲੈ ਲਈਏ। ਬਹੁਤ ਸਾਰੇ ਲੋਕਾਂ ਦੀ ਇੱਕ ਧਾਰਨਾ ਹੈ ਕਿ ਸ਼ਾਇਦ ਗੁਰਬਾਣੀ 'ਚ ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਪਵਿੱਤਰ ਬਾਣੀ ਹੈ ਜੀ, ਬੜੀ ਨਿਰਾਸ਼ਤਾ ਪੈਦਾ ਕਰਦੀ, ਬੜੀ ਦੁੱਖਾਂ ਦੀ ਗੱਲ ਕਰਦੀ ਹੈ। ਦਰਅਸਲ ਉਹਨਾਂ ਲੋਕਾਂ ਨੇ ਗੁਰਬਾਣੀ ਨੂੰ ਵਿਚਾਰਿਆ ਹੀ ਨਹੀਂ ਹੈ। ਸਾਡਾ ਪਤਾ ਕੀ ਸੁਭਾਅ ਹੈ ਕਿ ਜੇ ਇੱਕ ਸ਼ਬਦ ਵਿੱਚ ਕਿਤੇ ਦੁੱਖ ਦੀ ਗੱਲ ਆਈ, ਤੁਸੀਂ ਕਿੰਨੇ ਦੁੱਖਾਂ ਦੀ ਗੱਲ ਕੀਤੀ ਹੋਈ ਹੈ। ਆ ਦੇਖਿਆ ਨਹੀਂ ਆਪਾਂ ਕਿਤੇ ਖੁਸ਼ੀਆਂ ਦਾ ਮੌਕਾ ਹੋਏ ਤੇ ਸ਼ਬਦ ਜਿਹਦੇ ਚ ਖੁਸ਼ੀ ਆਏ ਉਹ ਪੜੋ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਅਸੀਂ ਸੁਣਨਾ ਚਾਹੁੰਦੇ, ਉਹਦਾ ਭਾਵ ਜਿਹੜਾ ਉਹਨੂੰ ਅਸੀਂ ਕਦੀ ਦੇਖਿਆ ਹੀ ਨਹੀਂ ਹੈ। ਅਸੀਂ ਖੁਸ਼ੀ ਸ਼ਬਦ ਦੇਖ ਲਿਆ, ਜਿੱਥੇ ਦੁੱਖ ਦੀ ਗੱਲ ਆ ਗਈ, ਜੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਆ, ਕਹਿੰਦੇ ਜੀ ਬੜਾ ਕਰੜਾ ਬਚਨ ਆ ਗਿਆ ਗੁਰੂ ਸਾਹਿਬ ਦਾ। ਗੁਰੂ ਕੀ ਬਾਣੀ ਤਾਂ ਸਾਨੂੰ ਸੱਚ ਦਰਸਾਉਂਦੀ ਹੈ। ਗੁਰੂ ਕੀ ਬਾਣੀ ਕੋਈ ਮਿੱਠੀਆਂ ਗੋਲੀਆਂ ਨਹੀਂ ਦਿੰਦੀ ਕਿ ਤੁਸੀਂ ਸੁੱਤੇ ਹੀ ਰਹੋ ਨੀਂਦ ਦੇ ਵਿੱਚ। ਦੁਨੀਆ 'ਚ ਮਿੱਠੀਆਂ ਗੋਲੀਆਂ ਦੇਣ ਵਾਲੇ ਬਹੁਤ ਨੇ, ਸਾਡੇ ਸਮਾਜ 'ਚ ਵੀ ਬੜੇ ਆ ਗਏ ਨੇ। ਇਹ ਕੰਮ ਕਰੋਗੇ ਤੁਹਾਡੀ ਆਹ ਗੱਲ ਪੂਰੀ ਹੋ ਜਾਏਗੀ, ਇੱਥੇ ਇੰਨੇ ਦਿਨ ਜਾਓਗੇ ਆਹ ਪੂਰੀ, ਇਹ ਮਿੱਠੀਆਂ ਗੋਲੀਆਂ ਨੇ। ਜ਼ਿੰਦਗੀ 'ਚ ਅਸੀਂ ਵਾਹਿਗੁਰੂ ਜੀ ਦੇ ਪਿਆਰ ਜੁੜ ਕੇ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ ਦੇ ਮਾਰਗ ਤੇ ਚੱਲਾਂਗੇ, ਸਾਡੀ ਜ਼ਿੰਦਗੀ ਆਪਣੇ ਆਪ ਸੁਹਾਵਣੀ ਹੋ ਜਾਏਗੀ। ਪਰਮਾਤਮਾ ਨਹੀਂ ਚਾਹੁੰਦਾ ਸਾਡੀ ਜ਼ਿੰਦਗੀ ਦਾ ਕੋਈ ਕਾਰਜ ਅੜੇ, ਉਹ ਤੇ ਆਪ ਕਾਰਜ ਰਾਸ ਕਰਨਾ ਚਾਹੁੰਦਾ ਹੈ। ਸਾਡੀ ਜ਼ਿੰਦਗੀ ਦੇ ਕੰਮਾਂ ਦੇ ਵਿਘਨਾਂ ਦਾ ਕਾਰਨ ਸਾਡੀ ਜੀਵਨ ਜਾਂਚ ਹੈ। ਅਸੀਂ ਜੀਵਨ ਜਾਂਚ ਬਦਲ ਲਈਏ।
ਜੇ ਇਹ ਕੁਝ ਕੀਤੇ ਹੀ ਗੱਲ ਬਣਦੀ ਹੋਏ ਕਿ ਫਲਾਣੇ ਥਾਂ ਤੇ ਇੰਨੇ ਕੁ ਦਿਨ ਜਾ ਕੇ ਆਹ ਪਾਠ ਕਰਕੇ ਗੱਲ ਬਣ ਜੇ, ਫਿਰ ਤਾਂ ਕੰਮ ਬੜਾ ਸੌਖਾ ਹੈ, ਫਿਰ ਤੇ ਚੰਗੇ ਕੰਮ ਕਰਨ ਦੀ ਲੋੜ ਹੀ ਨਹੀਂ ਹੈ। ਬਾਣੀ ਜ਼ਰੂਰ ਪੜ੍ਹਨੀ ਹੈ, ਹਰ ਗੁਰਸਿੱਖ ਨੇ ਪੜ੍ਹਨੀ। ਇਹ ਬਾਣੀ ਪੜ੍ਹਨ ਲਈ ਦਿੱਤੀ ਸਾਨੂੰ ਸਾਡੇ ਸਤਿਗੁਰੂ ਜੀ ਨੇ, ਪੜ੍ਹਾਉਣ ਲਈ ਨਹੀਂ ਕਿ ਪੈਸੇ ਦੇ ਕੇ ਪੜ੍ਹਾ ਲਓ। ਇਹ ਪੜ੍ਹਨ ਲਈ ਦਿੱਤੀ ਸੀ ਕਿ ਹਰ ਗੁਰਸਿੱਖ ਜਿਹੜਾ ਬਾਣੀ ਪੜ੍ਹੇ। ਗੁਰੂ ਗ੍ਰੰਥ ਸਾਹਿਬ ਜੀ ਦਾ ਕਿੰਨਾ ਪਿਆਰਾ ਬਚਨ ਕਿ ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਇਹ ਬਾਣੀ ਸਿੱਖੋ, ਯਾਦ ਕਰੋ, ਲਰਨ ਕਰੋ, ਇਹਨੂੰ ਚੇਤੇ ਕਰੋ। ਇਹ ਜਨਮ ਤੋਂ ਲੈ ਕੇ ਮਰਨ ਤੱਕ ਸਾਡਾ ਆਸਰਾ ਹੈ, ਹਰ ਵੇਲੇ ਸਾਨੂੰ ਸੇਧ ਦਿੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ। ਸਾਨੂੰ ਮਾਨਸਿਕ ਪੱਖ ਤੋਂ, ਮਨੋਵਿਗਿਆਨਕ ਪੱਖ ਤੋਂ, ਸਾਨੂੰ ਸਰੀਰਕ ਪੱਖ ਤੋਂ, ਸਾਨੂੰ ਸਮਾਜਿਕ ਪੱਖ ਤੋਂ, ਸਾਨੂੰ ਰਾਜਨੀਤੀ ਦੇ ਪੱਖ ਤੋਂ, ਸਾਡੀਆਂ ਆਰਥਿਕ ਲੋੜਾਂ ਦੀ ਗੱਲ ਕਰਕੇ, ਸਾਡੀ ਸੱਭਿਆਚਾਰ ਦੀ ਗੱਲ ਕਰਕੇ, ਹਰ ਪੱਖ ਤੋਂ ਗੁਰਬਾਣੀ ਨੇ ਸਾਨੂੰ ਭਰਪੂਰ ਅਗਵਾਈ ਦਿੱਤੀ ਹੈ। ਤੇ ਬਾਣੀ ਪੜ੍ਹਿਆਂ ਪਤਾ ਲੱਗੇਗਾ ਨਾ। ਮੱਥਾ ਟੇਕਣਾ ਮੁਬਾਰਕ ਹੈ, ਸਤਿਗੁਰੂ ਜੀ ਦੇ ਕੋਲ ਅਸੀਂ ਆਉਂਦੇ, ਭਾਗਾਂ ਵਾਲੇ ਹਾਂ ਭਾਈ, ਜ਼ਰੂਰ ਆਉਣਾ ਚਾਹੀਦਾ। ਲੇਕਿਨ ਜਿਉਂ-ਜਿਉਂ ਅਸੀਂ ਬਾਣੀ ਨੂੰ ਪੜ੍ਹਾਂਗੇ ਤਿਉਂ ਤਿਉਂ ਸਾਨੂੰ ਗਿਆਨ ਹੋਏਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿੱਡੀ ਵੱਡੀ ਰਹਿਮਤ ਕੀਤੀ ਔਰ ਸਮੁੱਚੀ ਮਨੁੱਖਤਾ ਦੇ ਭਲੇ ਲਈ, ਇਸ ਮਨੁੱਖੀ ਸਭਿਅਤਾ ਨੂੰ ਬਚਾਉਣ ਦੇ ਲਈ, ਇਸ ਮਨੁੱਖੀ ਸਭਿਅਤਾ ਨੂੰ ਹੋਰ ਉੱਚਿਆਂ ਕਰਨ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਨੇ ਕਿੰਨੀਆਂ ਅਮੋਲ ਦਾਤਾਂ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਅਸੀਂ ਇੱਕ ਬਚਨ ਪੜ੍ਹਦੇ ਹਾਂ ਜਦੋਂ ਅਰਦਾਸ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ, ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਤੇ ਸਾਰਿਆਂ ਨੂੰ ਕਰਨਾ ਚਾਹੀਦਾ ਹੈ, ਨਿਤਨੇਮ ਕਰਨਾ ਇਹ ਪਾਠ ਹੈ, ਮੁੱਖ ਵਾਕ ਲੈਣਾ ਜਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਕਰਨਾ, ਇਹ ਪਾਠ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਕਰਨਾ ਚਾਹੀਦਾ ਹੈ। ਪਾਠ ਤੋਂ ਅੱਗੇ ਦਰਸ਼ਨਾਂ ਦੀ ਗੱਲ ਹੈ। ਦਰਸ਼ਨ ਜਿਵੇਂ ਅਸੀਂ ਆ ਕੇ ਕਰਦੇ ਵੀ ਦਰਸ਼ਨ ਦੀਦਾਰ ਨੇ, ਪਰ ਇਹੀ ਸਭ ਕੁਝ ਨਹੀਂ ਹੈ, ਇਹ ਸੰਪੂਰਨ ਨਹੀਂ ਹੈ। ਇਦਾਂ ਜੇ ਦਰਸ਼ਨ ਹੋ ਗਏ ਫਿਰ ਤੇ ਸਤਿਗੁਰੂ ਨੂੰ ਸਭ ਕੁਝ ਦੇਖਦਾ ਜੇਤਾ ਜਗ ਸੰਸਾਰ। ਦਰਸ਼ਨ ਉਦੋਂ ਹੁੰਦੇ ਜਦੋਂ ਅਸੀਂ ਪਾਠ ਕਰਦੇ ਨਾ ਗੁਰਬਾਣੀ ਦਾ, ਤੇ ਸਾਨੂੰ ਪਤਾ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਕਿੰਨੀਆਂ ਬਾਣੀਆਂ ਨੇ, ਕਿੰਨੇ ਰਾਗਾਂ 'ਚ ਬਾਣੀਆਂ ਨੇ, ਕਿੰਨੇ ਭਗਤ ਜਨਾਂ ਦੀ ਬਾਣੀ, ਕਿੰਨੇ ਗੁਰੂ ਸਾਹਿਬਾਨ ਦੀ ਬਾਣੀ, ਕਿੰਨੇ ਭੱਟਾਂ ਦੀ ਬਾਣੀ ਹੈ, ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੇ, ਕਿੰਨੀਆਂ ਵਿਸ਼ੇਸ਼ ਬਾਣੀਆਂ ਸੁਖਮਨੀ ਸਾਹਿਬ ਜੀ ਹੈ, ਬਾਵਨ ਅੱਖਰੀ ਹੈ, ਹੋਰ ਬੇਅੰਤ ਬਾਣੀਆਂ ਜਿਹੜੀਆਂ, ਜਦੋਂ ਉਹਦਾ ਸਾਨੂੰ ਗਿਆਨ ਹੁੰਦਾ ਜਾਏ, ਉਹਨੂੰ ਅਸੀਂ ਪੜ੍ਹਦੇ ਜਾਈਏ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨੇ ਭਾਈ, ਹਰ ਗੁਰਸਿੱਖ ਨੂੰ ਕਰਨੇ ਚਾਹੀਦੇ ਨੇ। ਅੱਗੇ ਆ ਜਾਂਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੀਦਾਰ ਦੀ ਗੱਲ। ਦੀਦਾਰ ਤੇ ਭਾਗਾਂ ਵਾਲਿਆਂ ਨੇ ਕੀਤੇ ਨੇ, ਭਾਗਾਂ ਵਾਲੇ ਕਰਦੇ ਵੀ ਨੇ, ਨਮਸਕਾਰ ਉਹਨਾਂ ਨੂੰ। ਦੀਦਾਰ ਦਾ ਅਰਥ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਪੜ੍ਹਦੇ ਹਾਂ, ਜੋ ਗੁਰਬਾਣੀ ਦੀ ਰੂਹ ਹੈ, ਜੋ ਗੁਰਬਾਣੀ ਦਾ ਮੈਸੇਜ ਹੈ, ਅੰਤਰੀ ਭਾਵ ਹੈ, ਉਹਦੀ ਸਾਨੂੰ ਸਮਝ ਲੱਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਭਈ ਸਰਬੱਤ ਦੇ ਭਲੇ ਦੀ ਗੱਲ ਕਰਦੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।